ਤੁਹਾਨੂੰ ਕੀ ਪਤਾ ਕਿ ਪ੍ਰਸ਼ਾਸਨ ਨੇ ਸਾਡੇ ਬੰਦੇ ਕੱਢੇ ਆ ਜੀ? ਸਾਰੇ ਐਨਜੀਓ ਵਾਲੇ ਬੰਦੇ ਨੇ ਕੱਢੇ, ਪ੍ਰਸ਼ਾਸਨ ਦਾ ਕੋਈ ਬੰਦਾ ਵੀ ਨਹੀਂ ਆਏਗਾ।
ਮਦਦ ਨਹੀਂ ਕੀਤੀ ਕਿਸ਼ਤੀਆਂ ਨੇ, ਬਸ ਉਹੀ ਲੈ ਗਏ ਸਾਨੂੰ, ਦੋ ਚਾਰ ਜਣਿਆਂ ਨੂੰ ਲੈ ਗਏ ਸੀਗੇ।
100 ਰੁਪਇਆ ਮੇਰਾ ਪੱਲੋਂ ਲੱਗ ਗਿਆ।
ਤੁਸੀਂ ਜੁੜੇ ਹੋ Grievance Stories ਦੇ ਨਾਲ ਤੇ ਮੈਂ ਕੁਸ਼ਾਗਰ ਹੋ ਗਿਆ। ਗੱਲ ਕਰੀਏ, ਇਸ ਵੇਲੇ ਮੌਜੂਦ ਹਾਂ ਬੜੀ ਨਦੀ ਦੇ ਵਿੱਚ, ਜਿੱਥੇ ਕਿ ਸ਼ਾਇਦ ਗੱਲ ਕਰੀਏ ਇਹੀ ਰਿਹਾਇਸ਼ੀ ਇਲਾਕੇ ਦੇ ਨੇੜੇ ਜਾਂ ਇੱਥੇ ਜਿਹੜੇ ਕਾਰੋਬਾਰ ਕਰਦੇ ਨੇ, ਤਕਰੀਬਨ ਕਹਿ ਲਈਏ 6 ਤੋਂ 10 ਫੁੱਟ ਦਾ ਪਾਣੀ ਆਇਆ ਹੋਇਆ ਸੀਗਾ ਤੇ ਲੋਕਾਂ ਦੀ ਜਾਨ ਬਚਾਉਣ ਵਾਸਤੇ ਸਰਕਾਰ ਵੀ ਰਹਿਣ ਬਸੇਰੇ ਬਣਾ ਰਹੀ ਸੀ, ਪ੍ਰਸ਼ਾਸਨ ਵੀ ਇਸ ਤੇ ਬੜਾ ਜ਼ੋਰ ਦੇ ਰਿਹਾ ਸੀਗਾ ਕਿ ਰਹਿਣ ਬਸੇਰੇ ਬਣਾਏ ਜਾਣ। ਉਸ ਤੋਂ ਬਾਅਦ CISF ਦੇ ਜਵਾਨ ਵੀ ਲਿਆਏ ਗਏ ਸੀਗੇ, ਉਹਨਾਂ ਦੀ ਜਿਹੜੀ ਟੀਮਾਂ ਬੁਲਾਈਆਂ ਗਈਆਂ ਸੀ ਤੇ ਬਾਅਦ ਦੇ ਵਿੱਚ ਕਿਸ਼ਤੀਆਂ ਵੀ ਲਿਆਈਆਂ ਗਈਆਂ ਸੀ। ਹੋਰ ਤੇ ਹੋਰ ਗੱਲ ਕਰੀਏ ਤਾਂ ਬੜੀ ਹੋਰ ਵੀ ਚੀਜ਼ਾਂ ਜਿਵੇਂ ਕਿ ਖਾਣ ਪੀਣ ਦਾ ਸਮਾਨ ਵੰਡਿਆ ਗਿਆ ਸੀਗਾ। ਪਰ ਜਦੋਂ ਅਸੀਂ ਉਰੇ ਦੇ ਲੋਕਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਆਪ ਦੀ ਜਾਨ ਆਪ ਹੀ ਬਚਾਈ ਹੈ, ਜਿਹੜੇ 2-4 ਲੋਕ ਸੀਗੇ ਉਹਨਾਂ ਨੂੰ ਹੀ ਸਿਰਫ ਕੱਢਿਆ ਗਿਆ ਤੇ ਜਿਹੜੇ CISF ਦੇ ਜਵਾਨਾਂ ਦੀ ਗੱਲ ਕਰਦੇ ਨੇ ਉਹਨਾਂ ਨੇ ਕੋਈ ਮਦਦ ਨਹੀਂ ਕੀਤੀ। ਪਰ ਹਾਲਾਂਕਿ ਕੀ ਸੱਚ ਹੈ ਕੀ ਝੂਠ ਹੈ ਇਸ ਬਾਰੇ ਨਹੀਂ ਕਹਿ ਸਕਦੇ, ਕਿਉਂਕਿ ਉਸ ਵੇਲੇ ਅਸੀਂ ਉਰੇ ਨਹੀਂ ਮੌਜੂਦ ਸੀਗੇ। ਪਰ ਹੁਣ ਦੀ ਉਰੇ ਰਿਐਲਿਟੀ ਕੀ ਕਹਿ ਰਹੀ ਹੈ ਵੀ ਇਸ ਜਗ੍ਹਾ ਉੱਤੇ ਪਹਿਲਾਂ ਕਿਹਾ ਜਾਂਦਾ ਸੀਗਾ ਕਿ ਇਸ ਨੂੰ ਪੱਕਾ ਕੀਤਾ ਜਾਏਗਾ, ਇਹ ਵੱਡੀ ਨਦੀ ਨੂੰ ਪੱਕਾ ਕੀਤਾ ਜਾਏਗਾ, ਉਸ ਦੇ ਵਾਸਤੇ ਇੱਕ ਪ੍ਰੋਜੈਕਟ ਵੀ ਪਾਸ ਹੋਇਆ ਸੀਗਾ, ਪਰ ਉਹ ਪ੍ਰੋਜੈਕਟ ਕਿੱਧਰ ਗਿਆ ਉਹ ਹਾਲੇ ਤੱਕ ਕੁਝ ਨਹੀਂ ਪਤਾ ਲੱਗ ਰਿਹਾ, ਉਸ ਦਾ ਜਿਹੜਾ ਫੰਡ ਸੀਗਾ ਉਹ ਕਿੱਥੇ ਗਿਆ। ਗੱਲ ਇਹ ਵੀ ਦੇਖਣ ਵਾਲੀ ਹੈ ਕਿ ਇਸ ਦੇ ਵਿੱਚ ਹੁਣ ਜਦੋਂ ਮੀਂਹ ਪੈਣਾ ਹੈ ਫਿਰ ਤੋਂ ਹੋ ਸਕਦਾ ਹੈ ਕਿ ਉਰੇ ਫਿਰ ਤੋਂ ਜਿਹੜਾ ਚੜਾਵ ਹੈਗਾ ਪਾਣੀ ਦਾ ਉਹ ਆ ਜਾਵੇ ਤੇ ਲੋਕਾਂ ਦੀ ਜਾਨ ਨੂੰ ਮੁਸੀਬਤ ਖੜੀ ਹੋ ਸਕਦੀ ਹੈ। ਪਰ ਇਸ ਦੇ ਵਾਸਤੇ ਸਰਕਾਰ ਤੇ ਪ੍ਰਸ਼ਾਸਨ ਕਿੰਨੇ ਕੁ ਜ਼ਿੰਮੇਵਾਰ ਹੈ ਜਾਂ ਉਹ ਕਿੰਨਾ ਕੁ ਕੰਮ ਕਰ ਰਹੀ ਹੈ, ਇਸ ਦੇ ਵਾਸਤੇ ਇਸ ਬੜੀ ਵੱਡੀ ਇੱਕ ਕੁਐਸਚਨ ਰੇਜ਼ ਹੁੰਦਾ ਹੈ ਪ੍ਰਸ਼ਾਸਨ ਉੱਤੇ, ਸਰਕਾਰ ਉੱਤੇ। ਗੱਲ ਕਰੀਏ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਵੀ ਬੜੀ ਖਬਰਾਂ ਪਾਈਆਂ ਜਾਂਦੀਆਂ ਨੇ ਕਿ ਇਸ ਵੇਲੇ ਇਸ ਡਰੇਨੇਜ ਸਿਸਟਮ ਵਾਸਤੇ ਡਿਪਾਰਟਮੈਂਟ ਨੂੰ ਕਿਹਾ ਗਿਆ, ਪਰ ਗਰਾਊਂਡ ਰਿਐਲਿਟੀ ਤੇ ਅਜਿਹਾ ਕੁਝ ਦੇਖਣ ਨੂੰ ਨਹੀਂ ਮਿਲ ਰਿਹਾ। ਤੇ ਇੱਕ ਵਾਰ ਤੁਸੀਂ ਸ਼ਾਰਟਸ ਨਾਲ ਵੀ ਧਿਆਨ ਨਾਲ ਦੇਖੋ ਕਿ ਕੀ ਉਰੇ ਦੀ ਗਰਾਊਂਡ ਰਿਐਲਿਟੀ ਬੋਲ ਰਹੀ ਹੈ ਤੇ ਇੱਕ ਵਾਰ ਲੋਕਾਂ ਨਾਲ ਜੋ ਗੱਲਬਾਤ ਕੀਤੀ ਹੈ ਉਹ ਵੀ ਜ਼ਰੂਰ ਸੁਣੋ ਸਕਰੀਨ ਉੱਤੇ। ਤੁਸੀਂ ਦੇਖ ਰਹੇ ਹੋ Grievance Stories ਤੇ ਮੈਂ ਕੁਸ਼ਾਗਰ ਹੋ ਗਿਆ। ਗੱਲ ਕਰੀਏ ਜੋ ਪਿਛਲੇ ਸਾਲ ਹੜ੍ਹ ਨੇ ਤਬਾਹੀ ਮਚਾਈ ਸੀ ਉਸ ਤੋਂ ਹਰ ਬੰਦਾ ਵਾਕਿਫ ਹੈ ਪਟਿਆਲਾ ਦੇ ਵਿੱਚ। ਪਰ ਇਸ ਵਾਰ ਸੋਚਣ ਵਾਲੀ ਗੱਲ ਇਹ ਹੈ ਕਿ ਪਟਿਆਲਾ ਦਾ ਵਿਕਾਸ ਕਿਸ ਤਰ੍ਹਾਂ ਹੋਏਗਾ, ਕਿਉਂਕਿ ਪਿਛਲੇ ਸਾਲ ਦੇ ਮੁਆਵਜ਼ੇ ਹੀ ਨਹੀਂ ਮਿਲਣ ਤੇ ਆ ਰਹੇ। ਤੇ ਇੱਥੇ ਹੀ ਕਈ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੇ ਕਿੰਨੇ ਕੁ ਨੁਕਸਾਨ ਹੋਏ ਸੀਗੇ ਜਾਂ ਇਹਨਾਂ ਨੂੰ ਕੀ ਮੁਸ਼ਕਲਾਂ ਝੇਲਣੀਆਂ ਪਈਆਂ ਸੀ ਪਿਛਲੇ ਸਾਲ ਤੇ ਇਸ ਸਾਲ ਉਸ ਦਾ ਪੱਕਾ ਬੰਦੋਬਸਤ ਕਿਆ ਕੀਤਾ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਕੀ ਨਾਮ ਹੈ
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ, ਮੇਰਾ ਅਵਤਾਰ ਸਿੰਘ ਜੀ।
ਤੇ ਅਵਤਾਰ ਸਿੰਘ ਜੀ, ਜੋ ਪਿਛਲੇ ਸਾਲ ਕੰਮ ਹੋਇਆ ਸੀਗਾ, ਬਾੜ ਆਈ ਸੀਗੀ, ਉਸ ਤੋਂ ਤੁਸੀਂ ਵਾਕਿਫ ਹੋਵੋਗੇ ਕਿ ਕੀ ਤਬਾਹੀ ਮਚੀ ਸੀਗੀ।
ਹਾਂਜੀ ਹਾਂਜੀ, ਬਿਲਕੁਲ ਭਾਜੀ, ਬਹੁਤ ਪਾਣੀ ਆਇਆ ਸੀਗਾ ਇੱਥੇ, ਤਕਰੀਬਨ 10 ਫੁੱਟ ਦੇ ਨੇੜੇ ਪਾਣੀ ਸੀਗਾ ਤੇ ਵਰਕਸ਼ਾਪ ਦੇ ਅੰਦਰ ਹੀ ਸਾਡਾ 6 ਫੁੱਟ ਪਾਣੀ ਸੀ, ਬਾਹਰ 11-12 ਫੁੱਟ ਪਾਣੀ ਸੀ। ਨੁਕਸਾਨ ਬਹੁਤ ਜ਼ਿਆਦਾ ਹੋਇਆ, ਸਾਡੀ ਸਾਰੀਆਂ ਗੱਡੀਆਂ ਤਕਰੀਬਨ ਡੁੱਬ ਗਈਆਂ। ਠੀਕ ਹੈ ਜੀ, ਮੁਆਵਜ਼ਾ ਤੁਸੀਂ ਭੁੱਲ ਹੀ ਜਾਓ ਜੀ। ਆਏ ਸੀਗੇ, ਹਾਂ, ਫਰਸ਼ ਬੈਠ ਗਏ, ਆਹ ਕੰਧ ਬੈਠ ਗਈ ਸਾਡੀ ਵਰਕਸ਼ਾਪ ਦੀ, ਆਹ ਸਾਡਾ ਬੋਰ ਬੈਠ ਗਿਆ ਸਮਰਸੀਬਲ, ਹਾਲ ਤੱਕ ਜਿਹੜਾ ਠੀਕ ਨਹੀਂ ਹੋਇਆ ਤੇ ਨਾ ਹੀ ਕੋਈ ਪ੍ਰਸ਼ਾਸਨ ਵੱਲੋਂ ਆਇਆ ਵੀ ਹਾਂ।
ਸਾਰੇ ਫਰਸ਼ ਬੈਠ ਗਏ ਭਾਜੀ ਦੁਕਾਨਾਂ ਦੇ ਜਿੰਨੇ ਵੀ ਹੈ, ਠੀਕ ਹੈ ਨਾ। ਬੋਰ ਬੈਠ ਗਏ ਆ, ਬੋਰ ਤੁਹਾਨੂੰ ਲਾਈਵ ਦਿਖਾ ਵੀ ਦਿੰਦੇ ਆ।
ਦੋ ਬੰਦੇ ਜ਼ਰੂਰ ਆਏ ਸੀਗੇ ਜੀ, ਆਪਣਾ ਸਾਈਨ ਕਰਾਏ ਜੀ, ਇਹ ਕਰਾਇਆ, ਮੁੜ ਕੇ ਕੁਝ ਨਹੀਂ ਆਇਆ।
ਹਾਂ, ਹੋਇਆ ਕੁਛ ਨਹੀਂ।
ਹੈਂ, ਸਮਕਾ 100 ਰੁਪਇਆ ਮੇਰਾ ਪੱਲੋਂ ਲੱਗ ਗਿਆ, ਫੋਟੋ ਲਿਆਓ ਜੀ ਕਰਾ ਕੇ, ਐਫੀਡੇਵਿਟ ਲੈਮੀਨੇਸ਼ਨ ਲਿਆਓ ਕਰਾ ਕੇ, 100 ਰੁਪਇਆ ਪੱਲੋਂ ਲੱਗਿਆ, ਪਰ 100 ਰੁਪਇਆ ਆਇਆ ਨਹੀਂ।
ਔਰ ਲਾਈਵ ਫੋਟੋ ਦਿਖਾਈ ਵੀਰੇ। ਹਾਂ, ਫੋਟੋ
ਕਸਟਮਰ ਦੀ ਗੱਡੀਆਂ ਹੈ ਵੀਰੇ ਠੀਕ ਹੋਣ ਵਾਸਤੇ, ਸਾਰੀਆਂ
ਹੈਂ,
12-13 ਗੱਡੀਆਂ ਨੇ ਭਾਜੀ।
ਗੱਡੀਆਂ, ਲੋਰਾ ਖੜੀ ਹੈ, ਇਟੀਓਸ ਖੜੀ ਹੈ, ਇਹ ਹੁਣ ਤੱਕ ਠੀਕ ਨਹੀਂ ਹੋ ਰਹੀ।
ਹਾਂ
ਨਾ ਇਹਨਾਂ ਦਾ ਸਮਾਨ ਪੂਰਾ ਹੋ ਰਿਹਾ। ਜੇ ਕੋਈ ਚੀਜ਼ ਠੀਕ ਕਰਨਾ, ਦੂਜੀ ਖਰਾਬ ਹੋ ਜਾਂਦੀ ਹੈ।
ਹਾਂ, ਸਾਡੇ ਪੱਲੋਂ ਪਏ ਪਏ ਨੇ।
ਹੁਣ ਇਹ ਸਾਡੇ ਮਤਲਬ ਖਰਚਾ ਸਾਡੇ ਪੱਲੇ ਪਏ ਹੋਏ ਆ, ਅਸੀਂ ਆਪ ਕਰਾ ਕੇ ਦੇਣੀ ਪੈ ਰਹੀ।
ਹਾਂ ਭਾਜੀ, ਸਾਲ ਹੋ ਗਿਆ, ਸਾਲ ਹੋ ਗਿਆ। ਦੇਖੋ ਦੁਬਾਰਾ ਰਿਟਰਨ ਆਊਗਾ ਮਹੀਨਾ, ਠੀਕ ਹੈ ਨਾ?
ਗੱਡੀ ਦਿਖਾਣੀ ਦਿਖਾ ਦਿਓ, ਉਹ ਖੜੀ ਆ। ਕੋਈ ਨਹੀਂ ਇੱਧਰ ਗਿਆ ਹੁਣ।
ਤੁਸੀਂ ਇਹ ਚੀਜ਼ ਦੇਖੋ ਵੀ ਦੁਬਾਰਾ ਵੀ ਸੰਭਾਵਨਾ ਹੈ ਕਿ ਨਹੀਂ ਹੈ, ਰੱਬ ਜਾਣਦਾ, ਪਰ ਪੋਜੀਸ਼ਨ ਸਾਡੀ ਇਸ ਟਾਈਮ ਹਿੱਲ ਗਈ ਪਈ ਭਾਜੀ ਪੂਰੀ। ਪੂਰਾ ਸਾਲ ਹੋ ਗਿਆ, ਹਲੇ ਤੱਕ ਰਿਕਵਰ ਨਹੀਂ ਹੋਇਆ। ਸਾਹਮਣੇ ਗੱਡੀਆਂ ਦੀ ਵੀਡੀਓ ਬਣਾ ਲਓ ਤੁਸੀਂ, ਆ ਖੜੀਆਂ ਨੇ ਲਾਈਨ ਬਣਾ ਕੇ। ਕਸਟਮਰ ਕਹਿੰਦਾ ਕਰਕੇ ਦੋ, ਕਿੱਥੋਂ ਕਰਕੇ ਦੇਵਾਂਗੇ ਭਾਜੀ?
ਤੇ
ਰੋਜ਼ ਕਮਾਣ ਖਾਣ ਵਾਲੇ ਬੰਦੇ ਆ ਅਸੀਂ, ਦੱਸੋ ਕੀ ਕਰੀਏ?
ਇੱਕ ਇਸ ਚੀਜ਼ ਬਾਰੇ ਦੱਸੋ ਵੀ ਜਿਹੜਾ ਇੰਨਾ ਫੁੱਟ ਪਾਣੀ ਆਇਆ ਸੀਗਾ, ਉਸ ਤੋਂ ਬਾਅਦ ਹੁਣ ਪਟਿਆਲਾ ਦੇ ਵਿਕਾਸ ਇਸੇ ਤਰ੍ਹਾਂ ਹੋਏਗਾ? ਹੁਣ ਤੁਹਾਨੂੰ ਮੁਆਵਜ਼ਾ ਨਹੀਂ ਮਿਲਿਆ, ਹੁਣ ਤੁਹਾਨੂੰ ਧਰਨੇ ਤੇ ਉਤਰਨਾ ਪਏਗਾ ਡੀਸੀ ਦਫ਼ਤਰ।
ਭਾਜੀ ਸਾਨੂੰ ਤਾਂ ਐਂ ਲੱਗ ਰਿਹਾ ਜਿਹੜਾ ਹੁਣ ਜਿਹੜਾ ਮੀਂਹ ਦੀ ਸੰਭਾਵਨਾ ਲੱਗ ਰਹੀ ਹੈ, ਸਾਨੂੰ ਤਾਂ ਐਂ ਲੱਗ ਰਿਹਾ ਵੀ ਅਸੀਂ ਜਾਵਾਂਗੇ ਕਿੱਥੇ ਹੁਣ? ਇਹ ਦੁਕਾਨ ਚੱਕ ਕੇ ਤਾਂ ਜਾ ਨਹੀਂ ਸਕਦੇ ਕਿਤੇ। ਜੇ ਇਹੀ ਹਾਲ ਰਿਹਾ ਤਾਂ ਬੰਦੇ ਨੂੰ ਦੱਸੋ ਕੀ ਕਰੇਗਾ ਬੰਦਾ? ਹੁਣ ਗੱਡੀਆਂ ਤਕਰੀਬਨ ਦੇਖੋ ਕੋਈ, ਹਾਂ ਹਾਂ, ਅੰਦਰ ਦੇਖੋ ਸਾਡੇ ਜਾ ਕੇ ਸਾਰਾ ਕੁਝ ਖਰਾਬ ਹੋਇਆ ਪਿਆ, ਬੋਰ ਬੈਠਾ ਹੋਇਆ, ਫਰਸ਼ ਬੈਠੇ ਹੋਏ ਆ।
ਕੋਈ ਐ ਨਹੀਂ, ਕੰਮ ਵੀ ਨਹੀਂ ਚੱਲ ਰਿਹਾ, ਨਦੀ ਦਾ ਕੰਮ ਵੀ ਨਹੀਂ ਚੱਲ ਰਿਹਾ। ਆਂਦਾ ਦੋ ਜੇਸੀਬੀ ਲੱਗਦੀਆਂ ਨੇ, ਉਹ ਬਸ ਚਲੀ ਜਾਂਦੀਆਂ ਨੇ।
ਆ ਮੋਟਰ ਦਿਖਾ ਦੇਣਾ।
ਹੁਣ ਪਹਿਲਾਂ ਫਰਸ਼ ਕਰਾਈਏ ਕਿ ਲੋਕਾਂ ਦੀ ਗੱਡੀਆਂ ਠੀਕ ਕਰਕੇ ਦੀਆਂ, ਦੱਸੋ ਕੀ ਕਰੀਏ?
ਸਾਡਾ ਜੀ ਮੋਟਰ ਤੋਂ ਪਾਣੀ ਆਪ ਦੀ ਗੁਆਂਢੀ ਤੋਂ ਭਰਾਉਣਾ ਪੈਂਦਾ, ਅੱਗੇ ਜਾ ਕੇ ਲੈ ਕੇ ਆਉਣਾ ਪੈਂਦਾ ਪਾਣੀ।
ਹਾਂ,
ਸਾਡੇ ਮੋਟਰਾਂ ਤੱਕ ਨਹੀਂ ਠੀਕ ਹੋ ਰਹੀ ਆ।
ਆ ਟੂਟੀ ਖੋਲ ਕੇ ਚੈੱਕ ਕਰ ਲਓ, ਪਾਣੀ ਆ ਰਿਹਾ ਦੇਖੋ।
ਤੇ ਇੱਕ ਇਸ ਚੀਜ਼ ਬਾਰੇ ਦੱਸੋ ਵੀ ਜਿਹੜੇ ਤੁਹਾਡੇ ਤੋਂ ਸਾਈਨ ਕਰਾਏ ਗਏ ਸੀਗੇ, ਉਸ ਤੋਂ ਬਾਅਦ ਤੁਸੀਂ ਕਦੇ ਕੋਸ਼ਿਸ਼ ਕੀਤੀ ਵੀ ਉਹਨਾਂ ਨੂੰ ਪੁੱਛੀਏ ਵੀ ਮੁਆਵਜ਼ੇ ਵਾਸਤੇ?
ਦੁਬਾਰਾ ਹੀ ਨਹੀਂ,
ਉਹ ਭਾਜੀ ਕਹਿੰਦੇ ਵੀ ਲਿਮਟਡ ਹੋ ਗਿਆ, ਜਿੰਨਾ ਆਣਾ ਸੀਗਾ ਆ ਗਿਆ, ਤੁਹਾਡਾ ਏਰੀਆ ਨਹੀਂ ਆਇਆ ਬਸ।
ਮੈਂ ਸਾਡਾ ਏਰੀਆ ਨਹੀਂ ਆਇਆ, ਬਸ ਇਹ ਗੱਲ ਕਹੀ।
ਤੇ ਸਭ ਤੋਂ ਜ਼ਿਆਦਾ ਏਰੀਆ ਹੀ ਇਹੀ ਡੁੱਬਿਆ ਸੀਗਾ, ਸਭ ਤੋਂ ਜ਼ਿਆਦਾ ਵੱਡੀ ਨਦੀ ਦੇ
ਭਾਜੀ
ਸਭ ਤੋਂ ਜ਼ਿਆਦਾ ਇਹ
ਨੇੜੇ।
ਉਹ ਦੇਖੋ, ਉਹ
ਡੁੱਬਿਆ ਜੀ।
ਇਹ ਟੁੱਟੀ ਵੀ ਆ,
ਨਿਸ਼ਾਨੀ ਲੱਗੀ ਵੀ ਹੈ, ਦੱਸੋ ਕਹਿਣ ਵਾਲੀ ਗੱਲ ਹੀ ਨਹੀਂ ਹੈ। ਉਹ ਦੇਖੋ 12-13 ਫੁੱਟ ਦਾ ਪਾਣੀ ਦਾ ਨਿਸ਼ਾਨ ਹੈ।
ਉਹ ਨਿਸ਼ਾਨ ਲੱਗਿਆ ਪਿਆ ਜੀ ਆ ਸਾਹਮਣੇ ਨਿਸ਼ਾਨ ਲੱਗਿਆ।
ਸਕਰੀਨ ਤੇ ਵੀ ਤੁਸੀਂ ਇੱਕ ਵਾਰ ਇਹ ਤਸਵੀਰਾਂ ਜ਼ਰੂਰ ਦੇਖੋ, ਜਿਹੜੀ 6 ਤੋਂ 10 ਫੁੱਟ ਤੱਕ ਜਿਹੜਾ ਉਰੇ ਪਾਣੀ ਆਇਆ ਸੀਗਾ। ਤੇ ਉਸ ਤੋਂ ਬਾਅਦ ਸਰਕਾਰ ਦਾ ਇਹ ਹਾਲ ਹੈ ਜਾਂ ਪ੍ਰਸ਼ਾਸਨ ਦਾ ਇਹ ਹਾਲ ਹੈ ਕਿ ਇਸ ਵਾਰ ਨਾ ਤਾਂ ਪਹੁੰਚਿਆ ਜਾ ਰਿਹਾ, ਜੇਕਰ ਕੰਮ ਕੀਤਾ ਜਾ ਰਿਹਾ ਤਾਂ ਪਿਛਲੇ ਸਾਲ ਵਾਲੇ ਮੁਆਵਜ਼ੇ ਨਹੀਂ ਮਿਲ ਰਹੇ, ਪੱਕਾ ਬੰਦੋਬਸਤ ਇਸ ਵਾਰ ਦੇਖਣ ਨੂੰ ਨਹੀਂ ਮਿਲਿਆ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦੀ ਵੀ ਤੁਹਾਨੂੰ ਗੱਲਾਂ ਬਾਤਾਂ ਸੁਣਾਵਾਂਗੇ ਕਿ ਕੀ ਹੈ ਗਰਾਊਂਡ ਰਿਐਲਿਟੀ ਤੇ ਕਿੰਨੀ ਕੁ ਜਿਹੜੀ ਫੜਾਂ ਮਾਰੀਆਂ ਜਾਂਦੀਆਂ ਨੇ ਸਰਕਾਰ ਤੇ ਪ੍ਰਸ਼ਾਸਨ ਵੱਲੋਂ। ਕੀ ਨਾਮ ਹੈ ਜੀ ਤੁਹਾਡਾ?
ਨਰੇਸ਼ ਕੁਮਾਰ।
ਨਰੇਸ਼ ਜੀ, ਪਹਿਲਾਂ ਇਹ ਦੱਸੋ, ਪਿਛਲੇ ਸਾਲ ਜੋ ਹੋਇਆ ਸੀਗਾ ਉਸ ਚੀਜ਼ ਤੋਂ ਵਾਕਿਫ ਹੋ ਤੁਸੀਂ?
ਹਾਂਜੀ ਬਿਲਕੁਲ ਜੀ, ਬਿਲਕੁਲ, ਕੌਣ ਭੁੱਲ ਸਕਦਾ ਉਹਨੂੰ ਜੀ।
ਜੋ
30 ਸਾਲ ਬਾਅਦ ਜਿਹੜਾ ਆਇਆ ਫਲੱਡ ਆਇਆ, ਉਹਨੂੰ ਕੌਣ ਭੁੱਲ ਸਕਦਾ।
ਤੇ
ਪ੍ਰਸ਼ਾਸਨ ਵੱਲੋਂ ਬਿਲਕੁਲ ਹੀ ਸਭ ਤੋਂ ਬੜੀ ਨਲਾਇਕੀ ਸੀਗੀ, ਕੋਈ ਪੁੱਛਣ ਵੀ ਨਹੀਂ ਆਇਆ ਸਾਨੂੰ ਇੱਥੇ
ਪਿਛਲੇ ਸਾਲ ਤਾਂ ਉਰੇ ਕਿਸ਼ਤੀਆਂ ਵੀ ਚਲਾਈਆਂ ਗਈਆਂ, CISF ਦੇ ਜਵਾਨ ਵੀ ਬੁਲਾਏ ਗਏ, ਪਰ ਇਸ ਸਾਲ ਕੀ ਉਹਨਾਂ ਵਾਸਤੇ ਪੱਕਾ ਬੰਦੋਬਸਤ ਕੀਤਾ ਜਾ ਰਿਹਾ ਹੈ?
ਜੀ। ਕੁਛ ਵੀ ਨਹੀਂ, ਉੱਦਾਂ ਦੇ ਉੱਦਾਂ ਹੈ, ਬਲਕਿ ਉਸ ਤੋਂ ਵੀ ਹਾਲਤ ਖਰਾਬ ਹੈ ਇੱਥੇ। ਜਿਹੜੇ ਬੰਦ ਲਗਾਏ ਸੀਗੇ ਉਹ ਸਾਰੇ ਦੁਬਾਰਾ ਟੁੱਟ ਗਏ, ਕੋਈ ਬੰਦਾ ਪੁੱਛਣ ਵਾਲਾ ਵੀ ਨਹੀਂ ਹੈਗਾ। ਪਿਛਲੇ ਸਾਲ ਦਾ ਜਿਹੜਾ, ਇਸ ਸਾਲ ਤਾਂ ਕਿਸੇ ਨੇ ਮਿੱਟੀ ਵੀ ਨਹੀਂ ਕੱਢੀ ਹੈਗੀ। ਹੋਰ
ਮੁਆਵਜ਼ਾ ਮਿਲਿਆ ਪਿਛਲੇ ਸਾਲ ਜੋ ਮਤਲਬ ਕਿ ਗੱਲਾਂ 'ਚ?
ਮੁਆਵਜ਼ਾ ਨਹੀਂ ਸਰ, ਮੁਆਵਜ਼ਾ ਕੀ ਮਿਲਣਾ, ਪੁੱਛਣ ਵੀ ਨਹੀਂ ਆਇਆ ਕੋਈ, ਮੁਆਵਜ਼ਾ ਤਾਂ ਕੀ ਆਉਣਾ।
ਤੇ ਜਿਹੜੀ ਇਹ ਵੱਡੀ ਨਦੀ ਦੀ ਤੁਹਾਨੂੰ ਸ਼ਾਇਦ ਪਤਾ ਹੋਏ ਵੀ ਇੱਕ ਪ੍ਰੋਜੈਕਟ ਪਾਸ ਹੋਇਆ ਸੀਗਾ ਤੇ ਕਿਹਾ ਜਾ ਰਿਹਾ ਸੀਗਾ ਵੀ ਇਹ ਵੱਡੀ ਨਦੀ ਪੱਕੀ ਕੀਤੀ ਜਾਏਗੀ, ਉਹ ਪੱਕੀ ਹੋਈ ਹੈ ਹੁਣ?
ਨਹੀਂ ਸਰ, ਨਹੀਂ, ਕੁਛ ਨਹੀਂ। ਉਹ ਤਾਂ ਚਾਰ ਚਰਨ ਹੋ ਚੁੱਕੇ, ਉਹਦੇ ਵਿੱਚ ਜਿਹੜੀ ਜਿਹੜੀ ਚੀਜ਼ਾਂ ਬਣਨੀਆਂ ਸੀਗੀਆਂ, ਉਹ ਕੋਈ ਠੇਕੇਦਾਰ ਦਾ ਕੰਮ ਹੋ ਗਿਆ, ਕਿਸੇ ਨੂੰ ਪੈਸੇ ਨਹੀਂ ਮਿਲੇ, ਕੁਛ ਨਹੀਂ ਹੈ, ਉੱਥੇ ਉੱਥੇ ਹੀ ਹੈ ਦੁਬਾਰਾ ਫੇਰ। ਮਤਲਬ ਨਵਾਂ ਬਣਿਆ ਜਿਹੜਾ ਉਹ ਵੀ ਢਹਿ ਗਿਆ ਸਾਰਾ ਕੁਝ।
ਤੇ ਜੋ ਪਿਛਲੇ ਸਾਲ ਹੋਇਆ ਹੈ, ਉਹਦੀ ਤਸਵੀਰਾਂ ਤੋਂ ਸਾਰੇ ਪਟਿਆਲਾ ਦੇ ਨਿਵਾਸੀ ਵਾਕਿਫ ਨੇ। ਪਿਛਲੀ ਵਾਰ ਜਾਨ ਵੀ ਬਚਾਈ ਗਈ, ਰਹਿਣ ਬਸੇਰੇ ਵੀ ਬਣਾਏ ਗਏ, ਤੁਹਾਨੂੰ ਬੜਾ ਸੁਚੇਤ ਕੀਤਾ ਗਿਆ। ਪ੍ਰਸ਼ਾਸਨ ਦੀ ਇੱਕ ਇਹ ਵਾਹਵਾਹੀ ਤਾਂ ਬਣਦੀ ਹੈ ਕਿ ਉਹਨਾਂ ਨੇ ਪਿਛਲੇ ਸਾਲ ਤੁਹਾਡੀ ਜਾਨ ਬਚਾਈ, ਪਰ ਇਸ ਸਾਲ ਫੇਰ ਉਹ ਤੁਹਾਨੂੰ ਆਪ ਹੀ ਜਾਨ ਦੇ ਖਤਰੇ 'ਚ ਪਾ ਰਹੇ ਨੇ, ਕਿਉਂਕਿ ਜੋ ਪਹਾੜਾਂ 'ਚ ਜਾਂ ਹਰਿਦੁਆਰ ਵਾਲੀ ਸਾਈਡ ਜੋ ਮਾਹੌਲ ਚੱਲ ਰਿਹਾ, ਇਸ ਵਾਰ ਫਿਰ ਤੋਂ ਸੰਭਾਵਨਾ ਤਾਂ ਹੈ ਬਾੜ੍ਹ ਆਉਣ ਦੀ।
ਤੁਹਾਨੂੰ ਕੀ ਪਤਾ ਕਿ ਪ੍ਰਸ਼ਾਸਨ ਨੇ ਸਾਡੇ ਬੰਦੇ ਕੱਢੇ ਆ ਜੀ? ਸਾਰੇ ਐਨਜੀਓ ਵਾਲੇ ਬੰਦੇ ਨੇ ਕੱਢੇ, ਪ੍ਰਸ਼ਾਸਨ ਦਾ ਕੋਈ ਬੰਦਾ ਵੀ ਨਹੀਂ ਆਏਗਾ।
ਤੇ ਜਿਹੜੀ ਉਹ ਤਸਵੀਰਾਂ ਦਿਖਾਈਆਂ ਜਾਂਦੀਆਂ ਸੀ ਕਿ ਡੀਸੀ ਫਿਰ ਰਹੇ ਹੈ,
ਅਸੀਂ ਖੁਦ ਹੀ ਜਵਾਬਦੇਹੀ ਦੇ ਸਕਦੇ ਨੇ ਵੀ ਕਿ ਅਸੀਂ ਡੁੱਬੇ ਹੋਏ ਸੀਗੇ, ਜੇ ਸਾਨੂੰ ਕੋਈ ਕੱਢਣ ਨਹੀਂ ਆਇਆ ਸੀ, ਦੂਜੇ ਦੀ ਕਿਵੇਂ ਦੱਸਦੀ ਤੁਹਾਨੂੰ?
ਤੇ ਇਸ ਵਾਰ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਵੈਸੇ ਇੱਕ ਇਸ ਚੀਜ਼ ਬਾਰੇ ਥੋੜ੍ਹੀ ਜਾਣਕਾਰੀ ਦਿਓ ਵੀ ਇਸ ਸਾਲ ਜਿਵੇਂ ਜੇ ਇਹੀ ਫਿਰ ਤੋਂ ਸੰਭਾਵਨਾ ਬਣੀ ਤਾਂ ਇਸ ਸਾਲ ਤੁਹਾਨੂੰ ਸ਼ਾਇਦ ਧਰਨੇ ਤੇ ਉਤਰਨਾ ਪੈ ਸਕਦਾ ਹੈ ਪ੍ਰਸ਼ਾਸਨ ਅੱਗੇ ਵੀ ਸਾਡੀ ਜਾਨ ਬਚਾ ਲਓ ਤੇ ਸਾਨੂੰ ਮੁਆਵਜ਼ੇ ਦੇ ਦਿਓ, ਪਹਿਲਾਂ ਹੀ ਕੋਈ ਪੱਕਾ ਬੰਦੋਬਸਤ ਕਰ ਲਓ, ਨਹੀਂ ਫਿਰ ਇਸ ਵਾਰ ਬੰਦੇ ਮਰਨਗੇ ਜਾਂ ਧਰਨੇ ਤੇ ਬੈਠਣਗੇ।
ਪੱਕਾ ਬੰਦੋਬਸਤ ਇਹੀ ਹੈ, ਬੰਦੇ ਨੂੰ ਆਪਣੀ ਜਾਨ ਦਾ ਆਪ ਹੀ ਜ਼ਿੰਮੇਵਾਰ ਹੈ ਇੱਥੇ, ਕੋਈ ਜ਼ਿੰਮੇਵਾਰ ਨਹੀਂ ਹੈਗਾ ਇੱਥੇ। ਖੁਦ ਦਾ ਜ਼ਿੰਮੇਵਾਰੀ, ਅਸੀਂ ਖੁਦ ਹੀ ਇੰਤਜ਼ਾਮ ਕਰ ਰਹੇ ਹਾਂ ਕਿ ਬਾੜ੍ਹ ਆਉਣੇ ਵਾਲੀ ਹੈ ਜੀ, ਆਪਣਾ ਦੇਖੋ ਤੁਸੀਂ ਜਿਹੜਾ ਇੰਤਜ਼ਾਮ ਕਰਨਾ ਕਰ ਲਓ, ਬਾਕੀ ਕੋਈ ਨਹੀਂ। ਪ੍ਰਸ਼ਾਸਨ ਵੱਲੋਂ ਤੁਸੀਂ ਉਮੀਦ ਛੱਡ ਦਿਓ ਜੀ ਕੋਈ, ਇਹ ਤਾਂ ਮੈਂ ਵੀ ਨਹੀਂ, ਕੋਈ ਸਰਪੰਚ ਤੱਕ ਨਹੀਂ ਪੁੱਛਣ ਆਇਆ, ਬਾਕੀ ਤਾਂ ਛੱਡੋ ਪਰਾਂ, ਉੱਪਰ ਲੈਵਲ ਦੀ ਤਾਂ ਗੱਲ ਹੀ ਛੱਡੋ।
ਸੋ ਇਹ ਵੀ ਇੱਕ ਡਾਰਕ ਰਿਐਲਿਟੀ ਹੈ ਕਿ ਕਿਸ ਤਰ੍ਹਾਂ ਪ੍ਰਸ਼ਾਸਨ ਵੱਲੋਂ ਮੀਡੀਆ ਦੇ ਵਿੱਚ, ਅਦਾਰਿਆਂ ਦੇ ਵਿੱਚ ਬੜੀ ਖਬਰਾਂ ਚਲਾਈਆਂ ਜਾਂਦੀਆਂ ਨੇ ਕਿ ਅਸੀਂ ਗਰਾਊਂਡ ਰਿਐਲਿਟੀ ਤੇ ਉਰੇ ਫਿਰ ਰਹੇ ਹਾਂ, ਤੇ ਇਹੀ ਇੱਥੇ ਲੋਕ ਮੌਜੂਦ ਨੇ, ਇਹੀ ਦੱਸ ਰਹੇ ਨੇ ਕਿ ਅਸੀਂ ਖੁਦ ਆਪ ਦੀ ਜਾਨ ਬਚਾਈ ਹੈ ਤੇ ਇਸ ਸਾਲ ਵੀ ਉਹੀ ਹਾਲ ਬਣ ਸਕਦੇ ਨੇ, ਇਹੀ ਸੰਭਾਵਨਾ ਹੋ ਸਕਦੀ ਹੈ। ਪਰ ਇਸ ਬਾਰੇ ਪੱਕੇ ਬੰਦੋਬਸਤ ਕੀ ਕੀਤੇ ਜਾ ਰਹੇ ਨੇ? ਨਾ ਤਾਂ ਵੱਡੀ ਨਦੀ ਪੱਕੀ ਹੋਈ ਹੈ, ਬਹੁਤ ਵੱਡੇ ਸਵਾਲ ਨੇ ਪ੍ਰਸ਼ਾਸਨ ਤੇ ਸਰਕਾਰ ਉੱਤੇ। ਕੀ ਨਾਮ ਹੈ ਮੈਮ ਤੁਹਾਡਾ?
ਬਲਜਿੰਦਰ ਕੌਰ।
ਬਲਜਿੰਦਰ ਕੌਰ ਜੀ, ਜੋ ਪਿਛਲੇ ਸਾਲ ਹੋਇਆ ਪਟਿਆਲਾ ਦੇ ਵਿੱਚ ਜਿੰਨੀ ਬਾੜ ਆਈ ਹੈ, ਤੇ ਇਸ ਸਾਲ ਕਿੰਨੇ ਕੁ ਪ੍ਰਸ਼ਾਸਨ ਵਾਲੇ ਆ ਰਹੇ ਨੇ ਤੁਹਾਡੇ ਕੋਲ?
ਹਾਂਜੀ ਹਾਂਜੀ, ਕੋਈ ਨਹੀਂ ਜੀ ਆਇਆ ਹੈਗਾ, ਕੋਈ ਸਾਡੇ ਕੋਲ ਕੋਈ ਮਦਦ ਨਹੀਂ ਕਿਸੇ ਨੇ ਕੀਤੀ ਹੈਗੀ। ਸੈਟਰਿੰਗ ਦਾ ਸਮਾਨ ਸਾਰਾ ਹਟ ਗਿਆ, ਸੜ ਗਿਆ ਸਾਡਾ ਸਮਾਨ ਸਾਰਾ, ਅੰਦਰੋਂ ਵੀ ਖਰਾਬ ਹੋ ਗਿਆ, ਬੈੱਡ ਬੁੱਡ ਸਭ ਕੁਝ ਖਰਾਬ ਹੋ ਗਿਆ ਸਾਰਾ।
ਤੇ ਇਸ ਵਾਰ ਕਿਸ ਤਰ੍ਹਾਂ ਦੇਖਦੇ ਹੋ, ਕੀ ਬੰਦੋਬਸਤ ਕੀਤਾ ਜਾ ਰਿਹਾ ਤੁਹਾਡੀ ਜਾਨ ਬਚਾਉਣ ਵਾਸਤੇ?
ਕੋਈ ਨਹੀਂ ਜੀ, ਕੋਈ ਨਹੀਂ ਆਇਆ ਇੱਥੇ ਤਾਂ, ਕੋਈ ਬੰਦੋਬਸਤ ਕੁਝ ਨਹੀਂ ਹੋਇਆ ਹੈਗਾ।
ਤੇ ਫਿਰ ਮਤਲਬ ਕਿ ਪਿਛਲੇ ਸਾਲ ਤਾਂ ਜਿਵੇਂ CISF ਦੇ ਜਵਾਨ ਵੀ ਆਏ ਸੀਗੇ, ਉਰੇ ਕਿਸ਼ਤੀਆਂ ਵੀ ਚੱਲੀਆਂ ਸੀਗੀ, ਤੁਹਾਨੂੰ
ਚੱਲੀਆਂ ਦੀ ਕੋਈ ਮਦਦ ਨਹੀਂ ਕੀਤੀ ਕਿਸ਼ਤੀਆਂ ਨੇ, ਬਸ ਉਹੀ ਲੈ ਗਏ ਸਾਨੂੰ, ਦੋ ਚਾਰ ਜਣਿਆਂ ਨੂੰ ਲੈ ਗਏ ਸੀਗੇ, ਦੋ ਚਾਰ ਜਣੇ, ਦੋ ਮੱਝਾਂ ਤੀਆਂ ਸਾਡੀਆਂ, ਉਹ ਵੀ ਤੇ ਡੈੱਡ ਹੋ ਗਈਆਂ ਤੇ ਸਮਾਨ ਸਮੂਨ ਸਭ ਸਾਡਾ ਖਰਾਬ ਹੋ ਗਿਆ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ ਸੀਗਾ ਪਿਛਲੇ ਸਾਲ?
ਕਾਫੀ ਹੋ ਗਿਆ ਜੀ, ਸਾਰੇ ਮੁਹੱਲੇ ਦਾ ਹੀ ਹੋਇਆ ਮਤਲਬ।
ਤੁਹਾਡਾ ਕਿੰਨਾ ਕੁ ਇਕੱਲੇ ਦਾ?
ਸਾਡਾ ਕਾਫੀ ਹੋ ਗਿਆ ਜੀ, ਮੱਝਾਂ ਵੀ ਤੀਆਂ ਦੋ ਮੱਝਾਂ ਸੀ, 1.5 ਲੱਖ 2 ਲੱਖ ਦਾ ਸਮਾਨ ਸੀ ਸਾਡਾ, ਮਜ਼ਦੂਰੀ ਕਰਦੇ ਆ ਨਾ, ਸੈਟਰਿੰਗ ਦਾ ਸਮਾਨ ਆ ਉਹ ਵੀ।
ਤੇ ਅੰਦਾਜ਼ਾ ਲਗਾਈਏ ਲੱਖ 2 ਲੱਖ ਰੁਪਏ ਦਾ ਨੁਕਸਾਨ ਹੋ ਚੁੱਕਿਆ।
ਹਾਂ, 2-4 ਲੱਖ ਦਾ ਹੋ ਗਿਆ ਜੀ।
ਤੇ 2-4 ਲੱਖ ਵਾਸਤੇ ਹੁਣ ਮੁਆਵਜ਼ੇ ਵਾਸਤੇ ਕਿਹਨੂੰ ਤੁਸੀਂ ਗੁਹਾਰ ਲਗਾਓਗੇ ਇਸ ਚੀਜ਼ ਦੀ?
ਅਸੀਂ ਤਾਂ ਸਰਕਾਰ ਨੂੰ ਕਹਿੰਦੇ ਆ ਵੀ ਕੋਈ ਮਦਦ ਕਰੇ ਸਾਡੀ।
ਤੇ ਸਰਕਾਰ ਤਾਂ ਪਰ ਪਹੁੰਚ ਹੀ ਨਹੀਂ ਰਹੀ ਇਸ ਵਾਰ, ਮਤਲਬ ਕਿ ਫਿਰ ਤੁਹਾਨੂੰ ਜਾਨ ਬਚਾਉਣ ਵਾਸਤੇ ਆਪ ਹੀ ਕੋਈ ਪੱਕੇ ਬੰਦੋਬਸਤ ਕਰਨੇ ਪੈਣੇ, ਕਿਉਂਕਿ ਨਾ ਤਾਂ ਸਰਕਾਰ ਪਹੁੰਚ ਰਹੀ ਹੈ, ਨਾ ਪ੍ਰਸ਼ਾਸਨ ਪਹੁੰਚ ਰਿਹਾ ਤੁਹਾਡੇ ਤੱਕ।
ਇਹ ਤਾਂ ਫਿਰ ਗਲਤੀ ਹੈ ਜੀ ਉਹਨਾਂ ਦੀ, ਮਸਤੇ ਕੁਛ ਕਹਿ।
ਇਲੈਕਸ਼ਨਾਂ ਵੇਲੇ ਤੁਹਾਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਵੋਟਾਂ ਦੀ
ਹਾਂਜੀ ਹਾਂਜੀ, ਵੋਟਾਂ ਵਾਲੇ ਤਾਂ ਕਰਦੇ ਨੇ, ਫਿਰ ਤਾਂ ਹੱਥ ਵੀ ਬੰਨ੍ਹਦੇ ਨੇ, ਸਭ ਕੁਝ ਕਰਦੇ ਆ। ਹੁਣ ਕੋਈ ਸਾਡੀ ਮਦਦ ਨਹੀਂ ਕਿਸੇ ਨੇ ਕੀਤੀ ਹੈਗੀ।
ਕੋਈ ਮਦਦ ਨਹੀਂ ਕੀਤੀ ਸਾਡੀ।
ਸੋ ਇਹ ਵੀ ਇੱਕ ਡਾਰਕ ਰਿਐਲਿਟੀ ਤੁਸੀਂ ਸੁਣੀ ਕਿ ਕਿਸ ਤਰ੍ਹਾਂ ਕੀ ਹਾਲ ਹੈ ਉਰੇ ਦਾ ਗਰਾਊਂਡ ਰਿਐਲਿਟੀ ਦਾ। ਗੱਲਾਂ ਤਾਂ ਬਹੁਤ ਵੱਡੀ ਵੱਡੀ ਕੀਤੀਆਂ ਜਾਂਦੀਆਂ ਨੇ, ਪਰ ਗਰਾਊਂਡ ਰਿਐਲਿਟੀ ਤੇ ਇਹ ਸਭ ਚੱਲ ਰਿਹਾ ਹੈ। ਉਰੇ 2-4 ਲੱਖ ਦਾ ਬੰਦੇ ਦਾ ਨੁਕਸਾਨ ਹੋ ਜਾਂਦਾ ਹੈ। ਜੇ ਉਰੇ ਕੈਲਕੂਲੇਟ ਵੀ ਕਰੀਏ, 10 ਘਰ ਵੀ ਹੋਣ, 4 ਇੰਟੂ 40 ਲੱਖ ਰੁਪਏ ਹੋ ਗਏ। 40 ਲੱਖ ਰੁਪਏ ਦਾ ਮੁਆਵਜ਼ਾ ਸਰਕਾਰ ਕਿੱਥੋਂ ਦੇ ਦੇਵੇਗੀ? ਇਸ ਚੀਜ਼ ਬਾਰੇ ਜੇ ਇਹੀ 40 ਲੱਖ ਰੁਪਏ ਲਗਾ ਕੇ ਕੋਈ ਉਰੇ ਪੱਕਾ ਬੰਦੋਬਸਤ ਕੀਤਾ ਜਾਏ ਤਾਂ ਉਹ ਜ਼ਿਆਦਾ ਫਾਇਦੇਮੰਦ ਰਹੇਗਾ। ਜੁੜੇ ਰਹੋ Grievance Stories ਦੇ ਨਾਲ, ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ।